ਫਰਵਰੀ 2005 ਨੂੰ ਤਿੰਨ ਦੋਸਤਾਂ ਨੇ ਰਲ ਕੇ ਯੂਟਿਊਬ ਦੀ ਨੀਂਹ ਰੱਖੀ। 2006 ਵਿੱਚ ਗੂਗਲ ਨੇ ਯੂਟਿਊਬ ਨੂੰ 1.65 ਬਿਲੀਅਨ US dollar ਵਿੱਚ ਖਰੀਦਿਆ। ਅੱਜ ਦੇ ਟਾਈਮ ਯੂਟਿਊਬ ਬਹੁਤ ਲੋਕਪ੍ਰਿਯ ਸਾਈਟਾਂ ਵਿੱਚੋਂ ਇੱਕ ਹੈ, ਜਿਸ ਉੱਤੇ ਲੋਕ ਹਰ ਮਹੀਨੇ ਲਗਭਗ 6 ਬਿਲੀਅਨ ਘੰਟੇ ਵੀਡੀਓ ਦੇਖਦੇ ਹਨ। ਭਾਰਤ ਵਿੱਚ ਯੂਟਿਊਬ ਨੂੰ ਸਭ ਤੋਂ ਜ਼ਿਆਦਾ 46 ਕਰੋੜ ਚਲਾਉਣ ਵਾਲੇ ਲੋਕ ਹਨ। ਭਾਰਤ ਦਾ T-Series channel ਸਭ ਤੋਂ ਜ਼ਿਆਦਾ ਸਬਸਕ੍ਰਾਈਬਰਾਂ ਵਾਲਾ ਚੈਨਲ ਹੈ, ਜਿਸ ਦੇ ਨਾਲ 25 ਕਰੋੜ ਲੋਕ ਜੁੜੇ ਹੋਏ ਹਨ। ਯੂਟਿਊਬ ਉੱਤੇ ਹੁਣ ਤੱਕ 700 ਕਰੋੜ ਵੀਡੀਓ ਅਪਲੋਡ ਹੋ ਚੁੱਕੇ ਹਨ। ਯੂਟਿਊਬ ਚੀਨ, ਈਰਾਨ, ਨਾਰਥ ਕੋਰੀਆ ਦੇ ਨਾਲ ਨਾਲ 23 ਹੋਰ ਦੇਸ਼ਾਂ ਵਿੱਚ ਬੈਨ ਹੈ। 24 ਅਪ੍ਰੈਲ 2005 ਨੂੰ ਜਾਵੇਦ ਯੂਟਿਊਬ ਤੇ 18 ਸਕਿੰਟਾਂ ਦੀ ਪਹਿਲੀ ਵੀਡੀਓ ਅਪਲੋਡ ਕਰਦਾ ਹੈ, ਮੀ ਐਟ ਦਾ ਜ਼ੂ। ਆਪਾਂ ਨੇ ਫਿਟਨੈਸ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਕੋਈ ਖਾਣ ਵਾਲੀ ਰੈਸਪੀ ਬਣਾਉਣੀ ਹੈ ਜਾਂ ਆਪਾਂ ਨੇ ਆਪਣੀ ਸਟੱਡੀ ਮੁਤਾਬਿਕ ਕਲਾਸਿਸ ਲਾਉਣੀ ਹੈ, ਪੈਸੇ ਬਾਰੇ ਕੋਈ ਜਾਣਕਾਰੀ ਲੈਣੀ ਹੈ, ਘੁੰਮਣ ਫਿਰਨ ਲਈ ਜਗ੍ਹਾ ਕਿਹੜੀ ਸਹੀ ਹੈ ਉਸ ਦਾ ਰਿਵਿਊ ਲੈਣ ਲਈ, ਆਪਾਂ ਨੇ ਕੁਛ ਵੀ ਕਰਨਾ, ਜ਼ਿਆਦਾਤਰ ਆਪਾਂ ਯੂਟਿਊਬ 'ਤੇ ਉਸ ਟੌਪਿਕ ਬਾਰੇ ਸਰਚ ਜ਼ਰੂਰ ਕਰਦੇ ਹਾਂ। ਇਸ ਟੈਕਨੋਲੋਜੀ ਦੀ ਸਭ ਤੋਂ ਮਹਾਨ ਗੱਲ ਇਹ ਹੈ ਕਿ ਕਿਸੇ ਮੁੱਦੇ 'ਤੇ ਕੋਈ ਆਪਣੀ ਹੈਲਪ ਨਹੀਂ ਕਰ ਰਿਹਾ ਤਾਂ ਯੂਟਿਊਬ ਉਸ ਦੀ ਆਵਾਜ਼ ਲੋਕਾਂ ਤੱਕ ਪਹੁੰਚਦੀ ਕਰਦੀ ਹੈ। ਤੁਸੀਂ ਹਰ ਰੋਜ਼ ਯੂਟਿਊਬ 'ਤੇ ਵੀਡੀਓਜ਼ ਦੇਖਦੇ ਹੋ, ਪਰ ਕੀ ਤੁਸੀਂ ਜਾਣਦੇ ਹੋ ਇਸ ਯੂਟਿਊਬ ਦੀ ਸ਼ੁਰੂਆਤ ਕਿਵੇਂ ਹੋਈ ਸੀ? ਤੁਸੀਂ ਕਦੇ ਸੋਚਿਆ ਹੈ ਇਸ ਨੂੰ ਕਿਸ ਨੇ ਬਣਾਇਆ, ਇਹ ਕਿਹੜੇ ਦੇਸ਼ ਦੀ ਕੰਪਨੀ ਹੈ? ਯੂਟਿਊਬ ਕਿਸ ਨੇ ਬਣਾਇਆ, ਕਦੋਂ ਬਣਾਇਆ ਅਤੇ ਕਿਵੇਂ ਇਹ ਸੰਸਾਰ ਦਾ ਸਭ ਤੋਂ ਵੱਡਾ ਵੀਡੀਓ ਪਲੇਟਫਾਰਮ ਬਣਿਆ? ਜੇ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋ ਜਾਂ ਮੇਰੀ ਆਵਾਜ਼ ਸੁਣ ਰਹੇ ਹੋ, ਇਹ ਸਾਰੇ ਦਾ ਸਾਰਾ ਕੰਮ ਟੈਕਨੋਲੋਜੀ ਦਾ ਹੈ। ਅੱਜ ਪੂਰੀ ਦੁਨੀਆ 'ਚ ਆਏ ਦਿਨ ਕੋਈ ਨਾ ਕੋਈ ਨਵੀਂ ਟੈਕਨੋਲੋਜੀ ਦਾ ਜਨਮ ਹੁੰਦਾ ਹੈ। ਦੁਨੀਆ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ। ਸਭ ਤੋਂ ਵੱਡਾ ਉਦਾਹਰਨ AI ਦਾ ਹੈ। ਆਪਾਂ ਨੇ ਕੋਈ ਵੀ ਨਵੀਂ ਸਕਿੱਲ ਜਾਂ ਕੰਮਕਾਰ ਸਿੱਖਣਾ ਹੈ, ਆਪਾਂ ਯੂਟਿਊਬ 'ਤੇ ਦੇਖਦੇ ਹਾਂ। ਜੇ ਆਪਾਂ ਕੋਈ ਔਨਲਾਈਨ ਸ਼ਾਪਿੰਗ ਕਰਦੇ ਹਾਂ, ਪਹਿਲਾਂ ਆਪਾਂ ਯੂਟਿਊਬ 'ਤੇ ਉਸ ਚੀਜ਼ ਦਾ ਜਾਂ ਵਸਤੂ ਦਾ ਵੀਡੀਓ ਦੇਖਦੇ ਹਾਂ, ਮਤਲਬ ਰਿਵਿਊ ਲੈਂਦੇ ਹਾਂ ਕਿ ਇਹ ਚੀਜ਼ ਚੰਗੀ ਹੈ ਜਾਂ ਮਾੜੀ, ਮਹਿੰਗੀ ਸਸਤੀ, ਸਭ ਕੁਝ ਦੇਖਦੇ ਹਾਂ। ਮਤਲਬ ਆਪਾਂ ਨੇ ਕੁਛ ਵੀ ਕਰਨਾ, ਕੋਈ ਵੀ ਚੀਜ਼ ਖਰੀਦਣੀ ਹੈ, ਆਪਾਂ ਇੱਕ ਵਾਰ ਤਾਂ ਯੂਟਿਊਬ 'ਤੇ ਸਰਚ ਮਾਰਦੇ ਹੀ ਮਾਰਦੇ ਹਾਂ। ਅੱਜ ਯੂਟਿਊਬ ਪੈਸੇ ਕਮਾਉਣ ਦਾ ਬਹੁਤ ਵੱਡਾ ਸਾਧਨ ਬਣ ਗਿਆ ਹੈ। ਹਰ ਰੋਜ਼ ਯੂਟਿਊਬ 'ਤੇ ਲੱਖਾਂ ਵੀਡੀਓ ਅਪਲੋਡ ਹੁੰਦੀਆਂ ਹਨ ਤੇ ਹਰ ਰੋਜ਼ ਲੋਕ ਯੂਟਿਊਬ ਤੋਂ ਲੱਖਾਂ ਕਰੋੜਾਂ ਰੁਪਏ ਕਮਾਉਂਦੇ ਹਨ। ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਯੂਟਿਊਬ ਕਿਵੇਂ ਬਣਿਆ, ਕਿਸ ਨੇ ਬਣਾਇਆ ਤੇ ਕਿਵੇਂ ਯੂਟਿਊਬ ਦੀ ਸ਼ੁਰੂਆਤ ਹੋਈ, ਇਹ ਜਾਣਨ ਲਈ ਇਸ ਵੀਡੀਓ ਨੂੰ ਪੂਰਾ ਦੇਖੋ। ਯੂਟਿਊਬ ਬਣਨ ਦੀ ਕਹਾਣੀ ਕਾਫੀ ਦਿਲਚਸਪ ਹੈ। ਇਹ ਇੱਕ ਤਿੰਨ ਦੋਸਤਾਂ ਦੀ ਕਹਾਣੀ ਹੈ। ਇਹ ਤਿੰਨ ਦੋਸਤ ਚੈਡ ਹਾਰਲੇ, ਸਟੀਵ ਚੈਨ, ਜਾਵੇਦ ਕਰੀਮ। ਦਰਅਸਲ ਜਾਵੇਦ ਕਰੀਮ ਉਸ ਟਾਈਮ 'ਚ ਕੁਝ ਸਮਾਂ ਪਹਿਲਾਂ ਚਿੜੀਆਘਰ ਗਿਆ ਸੀ। ਉੱਥੇ ਉਸਨੇ ਆਪਣੀ ਛੋਟੀ ਜਿਹੀ 18 ਸਕਿੰਟ ਦੀ ਵੀਡੀਓ ਬਣਾਈ ਕੁਝ ਜਾਨਵਰਾਂ ਨਾਲ। ਜਦੋਂ ਜਾਵੇਦ ਕਰੀਮ ਨੇ ਇਹ ਵੀਡੀਓ ਆਪਣੇ ਬਾਕੀ ਦੋਸਤਾਂ ਨੂੰ ਸ਼ੇਅਰ ਕਰਨੀ ਚਾਹੀ ਤਾਂ ਜਾਵੇਦ ਕਰੀਮ ਨੂੰ ਇਹ ਵੀਡੀਓ ਭੇਜਣ ਲਈ ਕੋਈ ਢੰਗ ਦੀ ਥਾਂ ਨਹੀਂ ਲੱਭੀ। ਉੱਥੇ ਹੀ ਜਾਵੇਦ ਨੂੰ ਇੱਕ ਆਈਡੀਆ ਆਇਆ, ਆਓ ਇੱਕ ਐਸੀ ਵੈਬਸਾਈਟ ਬਣਾਈਏ ਜਿੱਥੇ ਕੋਈ ਵੀ ਵਿਅਕਤੀ ਆਪਣੀ ਵੀਡੀਓ ਅਪਲੋਡ ਕਰ ਸਕੇ, ਦੇਖ ਸਕੇ ਅਤੇ ਹੋਰਨਾਂ ਯਾਰਾਂ ਦੋਸਤਾਂ ਨਾਲ ਸਾਂਝੀ ਕਰ ਸਕੇ। 2004 ਦਾ ਅੰਤ ਸੀ। ਕੈਲੀਫੋਰਨੀਆ ਦੇ ਇੱਕ ਛੋਟੇ ਜਿਹੇ ਦਫ਼ਤਰ ਵਿੱਚ 3 ਦੋਸਤ ਚੈਡ, ਸਟੀਵ ਅਤੇ ਜਾਵੇਦ ਇੱਕ ਗੱਲ ਤੇ ਸੋਚ ਰਹੇ ਸਨ। ਉਹਨਾਂ ਤਿੰਨਾਂ ਨੇ ਪਹਿਲਾਂ PayPal company ਵਿੱਚ ਵੀ ਇਕੱਠਿਆਂ ਨੇ ਕੰਮ ਕੀਤਾ ਸੀ, ਪਰ ਉਹਨਾਂ ਤਿੰਨਾਂ ਦੇ ਦਿਲ ਵਿੱਚ ਇੱਕ ਖਲਲ ਸੀ ਕਿ ਇੰਟਰਨੈਟ ਤੇ ਕੋਈ ਐਸੀ ਥਾਂ ਨਹੀਂ ਜਿੱਥੇ ਅਸੀਂ ਆਪਣੀ ਵੀਡੀਓ ਆਸਾਨੀ ਨਾਲ ਲੋੜਵੰਦਾਂ ਨਾਲ ਸਾਂਝੀ ਕਰ ਸਕੀਏ। ਇਸ ਆਈਡੀਏ ਨੇ ਤਿੰਨਾਂ ਦੋਸਤਾਂ ਨੂੰ ਜੋਸ਼ ਨਾਲ ਭਰ ਦਿੱਤਾ। ਚੈਡ ਹਾਰਲੇ, ਜੋ ਕਿ ਗ੍ਰਾਫਿਕ ਡਿਜ਼ਾਈਨ ਵਿੱਚ ਮਾਹਰ ਸੀ, ਚੈਡ ਨੇ ਸਾਈਟ ਦੀ ਦਿੱਖ ਅਤੇ ਫੀਲ ਬਣਾਈ। ਸਟੀਵ ਟੈਕਨੋਲੋਜੀ ਦੇ ਜਾਦੂਗਰ ਨੇ ਕੋਡਿੰਗ ਲਿਖਣੀ ਸ਼ੁਰੂ ਕੀਤੀ। ਜਾਵੇਦ, ਜਿਸ ਦੇ ਦਿਮਾਗ ਵਿੱਚ ਸਭ ਤੋਂ ਪਹਿਲਾਂ ਇਹ ਆਈਡੀਆ ਆਇਆ ਸੀ, ਬੈਕ ਐਂਡ ਕੰਮ ਅਤੇ ਮੂਲ ਮਕਸਦ ਨੂੰ ਪਾਲਣ 'ਚ ਲੱਗ ਗਿਆ। 14 ਫਰਵਰੀ 2005 ਨੂੰ ਜਦੋਂ ਲੋਕ ਵੈਲਨਟਾਈਨ ਡੇ ਮਨਾ ਰਹੇ ਸਨ, ਉਹਨਾਂ ਨੇ ਆਪਣਾ ਪਿਆਰ ਇੰਟਰਨੈਟ ਨਾਲ ਕੀਤਾ। ਜਨਮ ਹੋਇਆ ਯੂਟਿਊਬ ਦਾ। 13 ਅਪ੍ਰੈਲ 2005 ਨੂੰ ਯੂਟਿਊਬ ਉੱਤੇ ਪਹਿਲੀ video "Me at the Zoo" upload ਹੋਈ। ਇਸ ਵੀਡੀਓ ਵਿੱਚ ਜਾਵੇਦ ਇੱਕ ਹਾਥੀ ਬਾਰੇ ਦੱਸ ਰਿਹਾ ਹੈ। ਇਹ ਵੀਡੀਓ ਦੇਖਣ ਵਿੱਚ ਤਾਂ ਆਮ ਸੀ, ਪਰ ਇਹ ਇਤਿਹਾਸਕ ਬਣ ਗਈ। ਲੋਕਾਂ ਨੇ ਯੂਟਿਊਬ ਨੂੰ ਆਪਣੀ ਆਵਾਜ਼ ਬਣਾਇਆ। ਕੁਝ ਮਹੀਨਿਆਂ ਵਿੱਚ ਹੀ ਹਜ਼ਾਰਾਂ ਵੀਡੀਓ, ਲੱਖਾਂ ਦਰਸ਼ਕ, ਯੂਟਿਊਬ ਇੱਕ ਜ਼ੋਰਦਾਰ ਹਿੱਟ ਬਣ ਚੁੱਕਾ ਸੀ। 2006 ਵਿੱਚ ਗੂਗਲ ਨੇ ਇਹ ਪਲੇਟਫਾਰਮ 1.65 ਮਿਲੀਅਨ ਡਾਲਰ ਵਿੱਚ ਖਰੀਦ ਲਿਆ। ਤਿੰਨੇ ਦੋਸਤ ਉਸ ਟਾਈਮ ਸਭ ਤੋਂ ਵੱਡੀ ਮਿਸਾਲ ਬਣ ਗਏ ਸਨ। ਇਸ ਤੋਂ ਬਾਅਦ ਚੈਡ ਨੇ ਕ੍ਰੀਏਟਿਵ ਪਲੇਟਫਾਰਮ ਤੇ ਕੰਮ ਕਰਨਾ ਜਾਰੀ ਰੱਖਿਆ। ਸਟੀਵ ਨੇ ਨਵੇਂ ਸਟਾਰਟਅਪ ਸ਼ੁਰੂ ਕੀਤੇ। ਜਾਵੇਦ ਹਮੇਸ਼ਾ ਦੀ ਤਰ੍ਹਾਂ ਸ਼ਾਂਤ, ਵਿਗਿਆਨ ਅਤੇ ਨਵੀਨਤਾ ਦੀ ਦੁਨੀਆ 'ਚ ਰਮ ਗਿਆ। ਜੋ ਕੰਮ ਇੱਕ ਸਧਾਰਨ ਸਮੱਸਿਆ ਤੋਂ ਸ਼ੁਰੂ ਹੋਇਆ ਸੀ, ਉਹ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਸਿੱਖਿਆਰਥੀਆਂ ਲਈ, ਕਲਾਕਾਰਾਂ ਅਤੇ ਆਮ ਲੋਕਾਂ ਦੀ ਆਵਾਜ਼ ਬਣ ਚੁੱਕਾ ਹੈ। ਅੱਜ ਯੂਟਿਊਬ ਉੱਤੇ ਹਰ ਮਿੰਟ 500 ਘੰਟਿਆਂ ਤੋਂ ਵੱਧ ਵੀਡੀਓ ਅਪਲੋਡ ਹੁੰਦੀਆਂ ਹਨ। ਕਲਾਕਾਰ, ਟੀਚਰ, ਸਟੂਡੈਂਟ, ਸਫ਼ਰ ਕਰਨ ਵਾਲੇ, ਹਰ ਕੋਈ ਯੂਟਿਊਬ ਤੇ ਆਪਣੀ ਦੁਨੀਆ ਸਾਂਝੀ ਕਰ ਰਿਹਾ ਹੈ। ਯੂਟਿਊਬ ਸਿਰਫ ਇੱਕ ਵੈਬਸਾਈਟ ਨਹੀਂ, ਇਹ ਇੱਕ ਸੋਚ ਹੈ ਜਿਸ ਨੇ ਹਰ ਆਮ ਇਨਸਾਨ ਨੂੰ ਮੰਚ ਦਿੱਤਾ, ਆਵਾਜ਼ ਦਿੱਤੀ ਅਤੇ ਦੁਨੀਆ ਨੂੰ ਸੁਣਾਇਆ। ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ। ਤੁਸੀਂ ਪਹਿਲੀ ਵਾਰ ਯੂਟਿਊਬ ਉੱਤੇ ਵੀਡੀਓ ਕਦੋਂ ਦੇਖੀ ਸੀ ਜਾਂ ਤੁਸੀਂ ਪਹਿਲੀ ਵਾਰ ਯੂਟਿਊਬ ਉੱਤੇ ਆਪਣਾ ਚੈਨਲ ਕਦੋਂ ਕ੍ਰੀਏਟ ਕੀਤਾ ਸੀ? ਤੁਸੀਂ ਕਿਹੜੇ ਯੂਟਿਊਬਰ ਨੂੰ ਜ਼ਿਆਦਾ ਦੇਖਣਾ ਪਸੰਦ ਕਰਦੇ ਹੋ? ਕਮੈਂਟ ਬਾਕਸ ਵਿੱਚ ਦੱਸੋ। ਜੇ ਤੁਹਾਨੂੰ ਮੇਰੀ ਇਹ ਵੀਡੀਓ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ।